ਆਓ ਅੱਜ ਰਾਤ ਦੀ ਪ੍ਰਾਰਥਨਾ ਵਿੱਚ ਅਸੀਂ ਆਪਣੇ ਸਿਰਾਂ ਨੂੰ ਝੁਕਾਈਏ। ਮੈਂ ਤੁਹਾਡੇ ਵਾਸਤੇ ਪ੍ਰਾਰਥਨਾ ਵੀ ਕਰਾਂਗਾ। ਅਸੀਂ ਪਰਮੇਸ਼ਰ ਦੇ ਚਰਨਾਂ ਵਿੱਚ ਪ੍ਰਾਰਥਨਾ ਵਿੱਚ ਚੱਲਣਾ। ਉਸ ਤੋਂ ਪਹਿਲਾਂ ਮੈਂ ਰੱਬ ਦੇ ਵਚਨ ਦੇ ਰਾਹੀਂ, ਪਵਿੱਤਰ ਬਾਈਬਲ ਦੇ ਵਚਨਾਂ ਦੇ ਰਾਹੀਂ ਤੁਹਾਡੇ ਨਾਲ ਕੁਝ ਜੋ ਗੱਲਬਾਤ ਵੀ ਕਰਨਾ ਚਾਹੁੰਦਾ ਹਾਂ। ਪਰਮੇਸ਼ਰ ਦਾ ਵਚਨ ਜੋ ਹੈ ਉਹ ਸੱਚਾ ਵਚਨ ਹੈ। ਬਾਈਬਲ ਦੇ ਵਿੱਚ ਲਿਖਿਆ ਕਿ ਪਰਮੇਸ਼ਵਰ ਆਪਣਾ ਵਚਨ ਘੱਲਦਾ ਤੇ ਆਉਣ ਵਾਲੀ ਤਬਾਹੀ ਅਤੇ ਬਰਬਾਦੀ ਤੋਂ ਬਚਾਉਂਦਾ। ਜੋ ਪਰਮੇਸ਼ਵਰ ਦਾ ਵਚਨ ਅਸੀਂ ਸੁਣਦੇ ਹਾਂ, ਜੋ ਬਾਈਬਲ ਦੇ ਵਿੱਚ ਅਸੀਂ ਪੜ੍ਹਦੇ ਹਾਂ, ਜੋ ਪਰਮੇਸ਼ਵਰ ਦੇ ਦਾਸ ਲੋਕ ਸਾਨੂੰ ਪਰਮੇਸ਼ਵਰ ਦੇ ਵਚਨ ਦਾ ਪ੍ਰਚਾਰ ਕਰਕੇ ਸੁਣਾਉਂਦੇ ਆ, ਸਾਡੇ ਘਰਾਂ ਵਿੱਚ ਆਉਂਦੇ ਆ, ਸਾਨੂੰ ਪਰਮੇਸ਼ਵਰ ਦੇ ਵਚਨ ਦੇ ਨਾਲ ਜੋੜਦੇ ਆ, ਸਾਨੂੰ ਰੱਬ ਦੀ ਬਾਣੀ ਦੀ ਤਾਲੀਮ ਦਿੰਦੇ ਆ, ਉਹ ਮੇਰੇ ਭਾਈ ਭੈਣੋ ਪਰਮੇਸ਼ਰ ਦਾ ਵਚਨ ਜੋ ਹੈ ਉਹ ਸੱਚਾ ਆ। ਉਹੀ ਵਚਨ ਤੁਹਾਨੂੰ ਤਬਾਹੀ ਤੋਂ ਬਚਾਊਗਾ, ਉਹੀ ਵਚਨ ਤੁਹਾਨੂੰ ਮੁਸ਼ਕਲ ਦੇ ਵਿੱਚੋਂ ਬਾਹਰ ਕੱਢੇਗਾ। ਦਾਊਦ ਲਿਖਦਾ ਆ, ਪਰਮੇਸ਼ਵਰ ਆਪਣਾ ਵਚਨ ਘੱਲਦਾ ਤੇ ਚੰਗਾ ਕਰਦਾ ਤੇ ਆਉਣ ਵਾਲੀ ਤਬਾਹੀ ਤੋਂ ਬਚਾਉਂਦਾ ਹੈ। ਸੱਚਮੁੱਚ ਪਰਮੇਸ਼ਵਰ ਚੰਗਾ ਕਰਦਾ, ਸੱਚਮੁੱਚ ਪਰਮੇਸ਼ਵਰ ਸਾਨੂੰ ਦੁੱਖ ਦੇ ਵਿੱਚੋਂ ਬਾਹਰ ਕੱਢਦਾ, ਸੱਚਮੁੱਚ ਜੋ ਪਰਮੇਸ਼ਵਰ ਹੈ ਸਾਨੂੰ ਮੁਸੀਬਤ ਦੇ ਵਿੱਚੋਂ ਬਾਹਰ ਕੱਢਦਾ ਆ। ਇਸ ਲਈ ਉਹਨੇ ਬਾਈਬਲ ਵਿੱਚ ਬੜਿਆਂ ਨੂੰ ਕੱਢਿਆ ਵੀ ਆ ਦੁੱਖਾਂ ਵਿੱਚੋਂ ਬਾਹਰ। ਦੇਖੋ, ਇਸਰਾਈਲੀ ਚਾਰ ਸੌ ਸਾਲ ਤੋਂ ਵੱਧ ਗੁਲਾਮ ਰਹੇ ਮਿਸਰ ਵਿੱਚ, ਚਾਰ ਸੌ ਵਰਿਆਂ ਦੀ ਗੁਲਾਮੀ ਕੱਟੀ। ਪਰਮੇਸ਼ਵਰ ਨੂੰ ਉਹਨਾਂ ਨੇ ਪੁਕਾਰਿਆ, ਪਰਮੇਸ਼ਵਰ ਨੇ ਉਹਨਾਂ ਨੂੰ ਉੱਤਰ ਦਿੱਤਾ। ਜਦੋਂ ਉਹਨਾਂ ਨੇ ਪਰਮੇਸ਼ਵਰ ਦੇ ਸਨਮੁਖ ਪ੍ਰਾਰਥਨਾ ਕੀਤੀ ਤਾਂ ਪਰਮੇਸ਼ਵਰ ਨੇ ਉਹਨਾਂ ਦੀ ਪ੍ਰਾਰਥਨਾ ਨੂੰ ਸੁਣਿਆ। ਪਰਮੇਸ਼ਵਰ ਨੇ ਉਹਨਾਂ ਦੀ ਪ੍ਰਾਰਥਨਾ ਨੂੰ ਸੁਣਿਆ। ਪਰ ਖੁਦਾਵੰਦ ਨੇ ਉਹਨਾਂ ਦੇ ਕੋਲ ਵੀ ਕੀ ਘੱਲਿਆ? ਵਚਨ ਘੱਲਿਆ ਆਪਣਾ। ਆਪਣੇ ਦਾਸ ਨੂੰ ਮੂਸਾ ਨੂੰ ਤਿਆਰ ਕਰਕੇ ਭੇਜਿਆ। ਆਪਣੇ ਖਾਦਮ ਮੂਸਾ ਨੂੰ ਉਹਨੇ ਤਿਆਰ ਕਰਕੇ ਭੇਜਿਆ। ਜਦੋਂ ਆਪਣੇ ਖਾਦਮ ਮੂਸਾ ਨੂੰ ਉਹਨੇ ਭੇਜਿਆ ਤਿਆਰ ਕਰਕੇ, ਆਪਣਾ ਵਚਨ ਦੇ ਕੇ ਭੇਜਿਆ, ਜਾਓ ਆਖ ਦੇ ਕਿ ਇਬਰਾਹਿਮ, ਇਸਾਕ, ਯਾਕੂਬ ਦਾ ਪਰਮੇਸ਼ਵਰ, ਉਸਨੇ ਤੁਹਾਡੀ ਪ੍ਰਾਰਥਨਾ ਸੁਣ ਲਈ ਹੈ, ਉਹ ਤੁਹਾਨੂੰ ਛੁਡਾਉਣ ਵਾਸਤੇ ਜਾ ਰਿਹਾ, ਉਹਦੇ ਉੱਤੇ ਵਿਸ਼ਵਾਸ ਰੱਖੋ। ਇਸੇ ਤਰ੍ਹਾਂ ਮੇਰੇ ਭਾਈਓ ਭੈਣੋ, ਜੋ ਪਰਮੇਸ਼ਵਰ ਹੈ ਉਹ ਸਾਨੂੰ ਬਚਾਉਂਦਾ ਆ, ਪਰ ਸਾਨੂੰ ਖੁਦਾਵੰਦ ਦੇ ਆਪਣੇ ਪ੍ਰਤਾਪੀ ਅਤੇ ਜਲਾਲੀ ਪਰਮੇਸ਼ਵਰ ਉੱਤੇ ਭਰੋਸਾ ਰੱਖਣ ਦੀ ਲੋੜ ਹੈ। ਜਦੋਂ ਅਸੀਂ ਪਰਮੇਸ਼ਵਰ ਉੱਤੇ ਭਰੋਸਾ ਰੱਖਾਂਗੇ, ਜਦੋਂ ਅਸੀਂ ਉਸ ਉੱਤੇ ਈਮਾਨ ਰੱਖਾਂਗੇ, ਤੇ ਉਹ ਫਿਰ ਸਾਡੀਆਂ ਪ੍ਰਾਰਥਨਾਵਾਂ ਨੂੰ ਸੁਣੇਗਾ, ਉਹ ਸਾਡੀਆਂ ਪ੍ਰਾਰਥਨਾਵਾਂ ਨੂੰ ਸੁਣੇਗਾ। ਇਸ ਲਈ ਸਾਨੂੰ ਖੁਦਾ ਦੇ ਵਚਨ ਤੇ ਈਮਾਨ ਕਰਨ ਦੀ ਲੋੜ ਹੈ, ਸਾਨੂੰ ਪਰਮੇਸ਼ਰ ਦੇ ਵਚਨ ਉੱਤੇ ਭਰੋਸਾ ਰੱਖਣ ਦੀ ਲੋੜ ਹੈ, ਸਾਨੂੰ ਪ੍ਰਭੂ ਦੇ ਪਵਿੱਤਰ ਵਚਨ ਨੂੰ ਗ੍ਰਹਿਣ ਕਰਨ ਦੀ ਲੋੜ ਹੈ। ਜੇ ਅੱਜ ਤੁਸੀਂ ਦੁੱਖ ਵਿੱਚ ਹੋ, ਬਿਮਾਰੀ ਵਿੱਚ ਹੋ, ਵਿਸ਼ਵਾਸ ਕਰੋ ਤੇ ਬਾਈਬਲ ਦੇ ਵਚਨ ਉੱਤੇ ਈਮਾਨ ਲਿਆਓ। ਜੋ ਪਰਮੇਸ਼ਵਰ ਦੇ ਹੁਕਮ ਆ, ਉਹਨਾਂ ਹੁਕਮਾਂ ਨੂੰ ਮੰਨੋ, ਉਹਨਾਂ ਗੱਲਾਂ ਦੀ ਪਾਲਣਾ ਕਰੋ, ਉਹਨਾਂ ਗੱਲਾਂ ਨੂੰ ਆਪਣੇ ਜੀਵਨ ਵਿੱਚ ਰੱਖੋ, ਤੇ ਫਿਰ ਪਰਮੇਸ਼ਵਰ ਜੋ ਹੈ ਤੁਹਾਨੂੰ ਸੱਚਮੁੱਚ ਮਾੜੇ ਦਿਨਾਂ ਵਿੱਚੋਂ, ਮਾੜੇ ਸਮੇਂ ਚੋਂ, ਦੁੱਖ ਦੇ ਦਿਨਾਂ ਵਿੱਚੋਂ ਬਾਹਰ ਕੱਢ ਲਏਗਾ। ਤੇ ਅੱਜ ਰਾਤ ਵਿਸ਼ਵਾਸ ਰੱਖੋ, ਪਰਮੇਸ਼ਵਰ ਕੱਲ੍ਹ ਦਾ ਦਿਨ ਜੋ ਤੁਹਾਡੇ ਲਈ ਆਸ਼ੀਸ਼ ਦਾ ਦਿਨ ਦੇਵੇਗਾ। ਅੱਜ ਰਾਤ ਪਰਮੇਸ਼ਵਰ ਤੁਹਾਡੇ ਨਾਲ ਆਪਣੇ ਵਚਨ ਰਾਹੀਂ, ਸੁਪਨਿਆਂ ਦੇ ਰਾਹੀਂ, ਦਰਸ਼ਨਾਂ ਦੇ ਰਾਹੀਂ ਗੱਲਬਾਤ ਕਰੇਗਾ। ਸਰਵ ਸ਼ਕਤੀਮਾਨ ਪਰਮੇਸ਼ਵਰ, ਇਬਰਾਹਿਮ, ਇਸਹਾਕ, ਯਾਕੂਬ ਦੇ ਪਰਮੇਸ਼ਵਰ, ਅਸੀਂ ਧੰਨਵਾਦ ਕਰਦੇ ਮੇਰੇ ਪਿਤਾ, ਸੱਚੇ ਜਿਉਂਦੇ ਪਿਤਾ ਪਰਮੇਸ਼ਵਰ, ਤੁਹਾਡਾ ਨਾਮ ਮੁਬਾਰਕ ਹੋਵੇ। ਹੇ ਮੇਰੇ ਪ੍ਰਭੂ ਮੁਕਤੀ ਦਾਤਾ ਪਿਤਾ, ਮੈਂ ਧੰਨਵਾਦ ਕਰਦਾ ਮੇਰੇ ਪਰਮੇਸ਼ਵਰ, ਆਪਣੇ ਬੱਚਿਆਂ ਨੂੰ ਬਰਕਤ ਦਿਓ, ਆਪਣੇ ਬੱਚਿਆਂ ਨੂੰ ਆਸ਼ੀਸ਼ ਦਿਓ ਮੇਰੇ ਪਿਤਾ। ਮੈਂ ਬੇਨਤੀ ਅਰਦਾਸ ਕਰਦਾ ਮੇਰੇ ਪ੍ਰਭੂ ਜੀ, ਤੁਹਾਡਾ ਫਜ਼ਲ ਹੋਵੇ, ਤੁਹਾਡੀ ਕਿਰਪਾ ਹੋਵੇ ਮੇਰੇ ਪਰਮੇਸ਼ਵਰ ਪਿਤਾ। ਆਪਣੇ ਬੱਚਿਆਂ ਨੂੰ ਆਪਣੀ ਦਇਆ ਤੇ ਆਪਣੀ ਕਿਰਪਾ ਦੇ ਨਾਲ ਭਰ ਦਿਓ, ਆਪਣੇ ਫਜ਼ਲ ਦੇ ਨਾਲ ਭਰ ਦਿਓ ਪ੍ਰਭੂ ਪਰਮੇਸ਼ਵਰ ਜੀ। ਹੇ ਯਹੋਵਾ ਸਾਡੇ ਪਰਮੇਸ਼ਵਰ, ਤੁਹਾਡੀ ਦਇਆ ਮੰਗਦੇ ਹਾਂ, ਮੇਰੇ ਪ੍ਰਭੂ ਸਵਰਗ ਦੇ ਪਰਮੇਸ਼ਵਰ, ਮੈਂ ਤੁਹਾਡੇ ਬੱਚਿਆਂ ਲਈ ਬੇਨਤੀ ਅਰਦਾਸ ਕਰਦਾ ਹਾਂ, ਆਪਣੇ ਬੱਚਿਆਂ ਉੱਤੇ ਆਪਣੀ ਅਪਾਰ ਕਿਰਪਾ ਕਰੋ, ਆਪਣੇ ਬੱਚਿਆਂ ਨੂੰ ਆਸ਼ੀਸ਼ ਦਿਓ, ਆਪਣੇ ਬੱਚਿਆਂ ਨੂੰ ਆਪਣੀ ਵੱਡੀ ਰਹਿਮਤ ਦੇ ਨਾਲ ਭਰ ਦਿਓ। ਹੇ ਸਾਡੇ ਮੁਕਤੀ ਦਾਤਾ ਪਰਮੇਸ਼ਵਰ ਪਿਤਾ, ਜੋ ਬੱਚੇ ਬਿਮਾਰੀਆਂ ਦੇ ਨਾਲ ਜਕੜੇ ਹੋਏ ਨੇ, ਜੋ ਇਸ ਸਮੇਂ ਮੁਸ਼ਕਲ ਹਾਲਾਤਾਂ ਵਿੱਚ ਫਸੇ ਹੋਏ ਨੇ, ਜੋ ਬੱਚੇ ਅਲੱਗ-ਅਲੱਗ ਦੁੱਖਾਂ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਮੇਰੇ ਪਰਮੇਸ਼ਰ ਆਜ਼ਾਦ ਕਰੋ, ਆਪਣੇ ਬੱਚਿਆਂ ਨੂੰ ਛੁਟਕਾਰਾ ਦਿਓ। ਮੇਰੇ ਜੀਵਤ ਪਰਮੇਸ਼ਵਰ, ਮੇਰੇ ਜਲਾਲੀ ਪਰਮੇਸ਼ਵਰ, ਸਵਰਗ ਦੇ ਪਰਮੇਸ਼ਵਰ, ਮੇਰੇ ਪ੍ਰਤਾਪੀ ਪਰਮੇਸ਼ਵਰ, ਮੈਂ ਧੰਨਵਾਦ ਕਰਦਾ ਹਾਂ, ਮੈਂ ਸ਼ੁਕਰ ਕਰਦਾ ਹਾਂ। ਤੁਸੀਂ ਹਰ ਇੱਕ ਨੂੰ ਆਸ਼ੀਸ਼ ਦਿਓ, ਹਰ ਇੱਕ ਦੇ ਜੀਵਨ ਵਿੱਚ ਬਰਕਤ ਦਿਓ। ਤੁਹਾਡਾ ਫਜ਼ਲ ਪ੍ਰਭੂ ਸਾਰੀਆਂ ਜ਼ਿੰਦਗੀਆਂ ਵਿੱਚ ਹੋਵੇ। ਹੇ ਮੇਰੇ ਪ੍ਰਭੂ, ਮੈਂ ਪ੍ਰਾਰਥਨਾ ਕਰਦਾ ਮੇਰੇ ਪਿਤਾ ਪਰਮੇਸ਼ਵਰ, ਆਪਣੀ ਕਰੁਣਾ, ਆਪਣੀ ਕਿਰਪਾ ਪਿਤਾ ਪਰਮੇਸ਼ਰ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਪ੍ਰਗਟ ਕਰ ਦਿਓ। ਬੇਨਤੀ ਕਰਦੇ ਆ ਜਿੰਨੇ ਵੀ ਪ੍ਰਭੂ ਪਰਮੇਸ਼ਰ ਅੱਜ ਪ੍ਰਾਰਥਨਾ ਵਿੱਚ ਹੈ, ਉਹਨਾਂ ਨੂੰ ਗਰੀਬੀ ਦੇ ਬੰਧਨਾਂ ਤੋਂ, ਬਿਮਾਰੀ ਦੇ ਬੰਧਨਾਂ ਤੋਂ, ਨਸ਼ਿਆਂ ਦੇ ਬੰਧਨਾਂ ਤੋਂ, ਬਾਂਝਪਨ ਦੇ ਬੰਧਨਾਂ ਤੋਂ ਤੇ ਹਰ ਤਰ੍ਹਾਂ ਦੇ ਰੋਗ ਬਿਮਾਰੀਆਂ ਤੋਂ ਮੁਕਤ ਕਰ ਦਿਓ। ਜਿਨ੍ਹਾਂ ਘਰਾਂ ਵਿੱਚ ਲੜਾਈਆਂ ਝਗੜੇ ਨੇ, ਉਹਨਾਂ ਨੂੰ ਪਿਤਾ ਪਰਮੇਸ਼ਰ ਲੜਾਈਆਂ ਝਗੜਿਆਂ ਤੋਂ ਮੁਕਤ ਕਰ ਦਿਓ। ਹੇ ਸਾਡੇ ਪ੍ਰਭੂ ਯਹੋਵਾ, ਸੈਨਾ ਦੇ ਪਰਮੇਸ਼ਰ, ਆਪ ਜੀ ਦੀ ਕਿਰਪਾ ਸਾਡੇ ਨਾਲ ਹੋਵੇ ਤੇ ਆਪ ਦੀਆਂ ਰਹਿਮਤਾਂ ਸਾਡੇ ਨਾਲ ਸਦਾ ਤੱਕ ਬਣੀਆਂ ਰਹਿਣ। ਪਰਮ ਪਿਤਾ ਪਰਮੇਸ਼ਰ, ਮੈਂ ਬੇਨਤੀ ਕਰਦਾ ਪ੍ਰਭੂ ਜੀ, ਅੱਜ ਰਾਤ ਹਰੇਕ ਨੂੰ ਮਿੱਠੀ ਨੀਂਦ ਦੇਣਾ, ਸੁਬਾਹ ਉੱਠਣ ਤੇ ਪਿਤਾ ਪਰਮੇਸ਼ਰ ਤੁਹਾਡੇ ਨਾਮ ਦੀ ਮਹਿਮਾ ਕਰ ਸਕਣ। ਸਰਵਸ਼ਕਤੀਮਾਨ ਪਰਮੇਸ਼ਵਰ, ਆਪਣੇ ਬੱਚਿਆਂ ਉੱਤੇ ਆਪਣੀ ਕਿਰਪਾ ਤੇ ਦਇਆ ਕਰੋ, ਸਾਡੀਆਂ ਬੇਨਤੀਆਂ ਪ੍ਰਵਾਨ ਕਰੋ। ਇਹਨਾਂ ਬੇਨਤੀਆਂ ਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਪਾਵਨ ਪਵਿੱਤਰ ਨਾਮ ਵਿੱਚ ਹੋ ਕੇ ਮੰਗਦੇ ਹਾਂ, ਆਮੀਨ, ਆਮੀਨ।